sukhjinder randhawa ਨੇ ਮੁੱਖ ਮੰਤਰੀ ਪੰਜਾਬ ਨੂੰ 12 ਗੈਂਗਸਟਰਾਂ ਦੇ ਨਾਮ ਅਤੇ ਪਤੇ ਦੇ ਕੇ ਕਿਹਾ ਕਿ ਹੁਣ ਕਰੋ ਕਾਰਵਾਈ, ਸਾਰੇ ਗੈਂਗਸਟਰਾਂ ਦੀਆਂ ਡਿਟੇਲਾਂ ਤੁਹਾਡੇ ਕੋਲ ਪਹੁੰਚ ਗਈਆਂ ਨੇ। ਸਤਿ ਸ਼੍ਰੀ ਅਕਾਲ, ਮੈਂ ਹਾਂ ਮੋਹਿਤ ਤਲਵਾਰ ਤੇ ਤੁਸੀਂ ਵੇਖ ਰਹੇ ਹੋ Siyasi Seka. ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਤੇ ਮੌਜੂਦਾ ਸੰਸਦ ਮੈਂਬਰ sukhjinder randhawa ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ 12 ਗੈਂਗਸਟਰਾਂ ਦੇ ਨਾਮ ਅਤੇ ਪਤੇ ਜ਼ਾਹਿਰ ਕਰਦੇ ਹੋਏ ਤਿੱਖਾ ਹਮਲਾ ਕੀਤਾ ਹੈ। ਰੰਧਾਵਾ ਨੇ ਕਿਹਾ ਕਿ ਹੁਣ ਕਰੋ ਕਾਰਵਾਈ। ਉਹਨਾਂ ਕਿਹਾ ਕਿ ਉਹਨਾਂ ਦੇ ਕੋਲ ਭਗਵੰਤ ਮਾਨ ਦਾ ਨੰਬਰ ਨਹੀਂ ਹੈ, ਜਿਸ ਦੇ ਕਾਰਨ ਉਹ ਪੰਜਾਬ ਦੇ ਡੀਜੀਪੀ ਨੂੰ ਜੇਕਰ ਮੈਸੇਜ ਭੇਜਦੇ ਨੇ ਤੇ ਡੀਜੀਪੀ ਦਾ ਅੱਗੋਂ ਓਕੇ ਤੱਕ ਦਾ ਜਵਾਬ ਨਹੀਂ ਆਂਦਾ। ਰੰਧਾਵਾ ਨੇ ਮਾਨ ਸਰਕਾਰ ਨੂੰ ਪੰਜਾਬ ਦੇ ਲਈ ਆਫਤ ਕਰਾਰ ਦਿੱਤਾ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਡਿਜਾਸਟਰ ਸੀਐਮ ਨੇ, ਜਿਨ੍ਹਾਂ ਨੇ ਪੁਲਿਸ ਦਾ ਮਨੋਬਲ ਪੂਰੀ ਤਰ੍ਹਾਂ ਡਿਗਾ ਕੇ ਰੱਖ ਦਿੱਤਾ ਹੈ। ਰੰਧਾਵਾ ਨੇ ਦਾਅਵਾ ਕੀਤਾ ਕਿ ਪੰਜਾਬ ਦੇ ਵਿੱਚ ਹਰ ਰੋਜ਼ ਕਤਲ, ਗੈਂਗਵਾਰ, ਬਲਾਸਟ ਵਰਗੀਆਂ ਘਟਨਾਵਾਂ ਨੇ ਪੰਜਾਬ ਨੂੰ ਦਹਿਲਾ ਕੇ ਰੱਖ ਦਿੱਤਾ ਹੈ, ਪਰ ਸਰਕਾਰ ਕਾਰਵਾਈ ਕਰਨ ਦੀ ਬਜਾਏ ਵਿਰੋਧੀਆਂ ਨੂੰ ਦੋਸ਼ ਲਗਾਉਣ ਦੇ ਵਿੱਚ ਮਸਰੂਫ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਅਤੇ ਡੀਜੀਪੀ ਦੀ ਚੁੱਪੀ ਦੇ ਕਾਰਨ ਉਹਨਾਂ ਨੇ ਸਪੀਕਰ ਨੂੰ ਪੱਤਰ ਲਿਖਿਆ ਸੀ। ਦੱਸ ਦਈਏ ਕਿ sukhjinder randhawa ਦੀ ਇਸ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਭਗਵੰਤ ਮਾਨ ਨੇ ਕਿਹਾ ਸੀ ਕਿ ਪੰਜਾਬ ਦੇ ਕਈ ਗੈਂਗਸਟਰ ਰੰਧਾਵਾ ਦਾ ਨਾਮ ਲੈਂਦੇ ਨੇ ਤੇ ਦਾਅਵਾ ਕਰਦੇ ਨੇ ਕਿ ਉਹਨਾਂ ਨੂੰ ਰਾਜਨੀਤਿਕ ਸੁਰੱਖਿਆ ਹਾਸਲ ਸੀ ਤੇ sukhjinder randhawa ਹੀ ਪੰਜਾਬ ਦੇ ਵਿੱਚ ਗੈਂਗਸਟਰਵਾਦ ਲੈ ਕੇ ਆਏ ਨੇ, ਤੇ ਜਿਸ ਤੋਂ ਬਾਅਦ ਇਹ ਤਕਰਾਰ ਸ਼ੁਰੂ ਹੋ ਗਈ ਤੇ ਹੁਣ sukhjinder randhawa ਨੇ ਭਗਵੰਤ ਮਾਨ ਤੇ ਬਿਆਨੀ ਹਮਲਾਵਰ ਹੁੰਦੇ ਹੋਏ ਇਹ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਦੇ ਵਿੱਚ ਕੀਤੀ ਤੇ ਜਿਸ ਦੇ ਵਿੱਚ ਉਹਨਾਂ ਨੇ 12 ਗੈਂਗਸਟਰਾਂ ਦੇ ਨਾਮ ਅਤੇ ਪਤੇ ਜ਼ਾਹਿਰ ਕਰਦਿਆਂ ਭਗਵੰਤ ਮਾਨ ਨੂੰ ਕਿਹਾ ਕਿ ਹੁਣ ਕਰੋ ਕਾਰਵਾਈ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਸਿਆਸੀ ਪਾਰਾ ਪੂਰੀ ਤਰ੍ਹਾਂ ਚੜ੍ਹਦਾ ਨਜ਼ਰ ਆ ਰਿਹਾ ਹੈ।
ਕਿਉਂਕਿ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਛੁੱਟੀ ਵਾਲੇ ਦਿਨ ਇਹ ਆਪਣਾ ਏਡਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ, ਤੁਹਾਡੀ ਬਹੁਤ ਬਹੁਤ ਧੰਨਵਾਦ। ਦੂਸਰੀ ਚੀਜ਼ ਮੈਂ ਤੁਹਾਨੂੰ ਇਹ ਕਹਿਣੀ ਸੀ ਕਿ ਮੈਂ ਜੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਤੇ ਕੰਮ ਚੱਲ ਰਿਹਾ, ਉਹਦੇ ਵਿੱਚ ਇੱਕ ਪ੍ਰੋਬਲਮ ਆ ਗਈ ਹੈ ਕਿ ਮੁੱਖ ਮੰਤਰੀ ਸਾਹਿਬ ਪੰਜਾਬ ਦੀਆਂ ਗੱਲਾਂ ਕਰਨ ਦੀ ਬਜਾਏ, ਪੰਜਾਬ ਦੇ ਲਾਅ ਐਂਡ ਆਰਡਰ ਤੇ ਗੱਲਾਂ ਕਰਨ ਦੀ ਬਜਾਏ ਉਹ ਮਜ਼ਾਕ ਤੇ ਉਤਰ ਆਏ ਨੇ। ਮੈਂ ਆਪਣੀ ਲਾਈਫ 'ਚ, ਮੇਰੀ 65 ਪਲੱਸ ਏਜ ਹੋ ਗਈ ਆ ਔਰ ਮੇਰਾ ਖਿਆਲ ਹੈ ਕਿ ਮੈਂ ਉਹ ਪੋਲੀਟੀਸ਼ੀਅਨ ਆ ਜਿਹਨੇ ਬਾਈ ਬਰਥ ਪੋਲਿਟਿਕਸ ਦੇਖੀ ਆ, ਕਿ ਜੰਮਣ ਤੋਂ ਲੈ ਕੇ ਹੁਣ ਤੱਕ ਪੋਲਿਟਿਕਸ ਵਿੱਚ ਹੀ ਰਹੇ ਔਰ ਬੜੇ ਚੀਫ ਮਿਨਿਸਟਰ ਦੇਖੇ, ਪਰ ਇਹੋ ਜਿਹਾ ਚੀਫ ਮਿਨਿਸਟਰ ਜਿਹੜਾ ਜਿਹੜਾ ਪ੍ਰੋਕਸੀ ਵਾਰ ਲੜੀ ਜਾਂਦਾ, ਕਿ ਜਿਹਨੇ ਬੁਲੀ ਕਰਦਾ ਪੋਲੀਟੀਸ਼ੀਅਨਾਂ ਨੂੰ ਔਰ ਮਜ਼ਾਕ ਕਰਦਾ। ਪੰਜਾਬ ਇੱਕ ਇਹੋ ਜਿਹੀ ਸਟੇਟ ਆ, ਆਪਾਂ ਜੇ ਕਹੀਏ ਕਿ ਅਥਰਾ ਘੋੜਾ, ਜੇ ਇਸ ਪੰਜਾਬ ਨੂੰ ਸਵਾਰ ਚੰਗਾ ਮਿਲ ਜੇ ਤੇ ਇਹਦੇ ਤੇ ਬਹੁਤ ਵਧੀਆ ਜਿਹੜੀ ਸਟੇਟ ਦੀ ਡਿਵੈਲਪਮੈਂਟ ਕੀਤੀ ਜਾ ਸਕਦੀ, ਤੇ ਜੇ ਭਗਵੰਤ ਮਾਨ ਵਰਗਾ ਮੁੱਖ ਮੰਤਰੀ ਮਿਲ ਜੇ ਤੇ ਇਹ ਡਿਜ਼ਾਸਟਰ ਹੈ ਪੰਜਾਬ ਲਈ।
ਮੈਂ ਹੋਮ ਮਿਨਿਸਟਰ ਨੂੰ ਇੱਕ ਨਹੀਂ, ਕਿਉਂਕਿ ਚੀਫ ਮਿਨਿਸਟਰ ਨੂੰ ਲਿਖਣ ਦਾ ਮਤਲਬ ਨਹੀਂ, ਮੇਰੇ ਮੋਬਾਈਲ ਦੇ ਵਿੱਚ ਮੈਂ ਤੁਹਾਨੂੰ ਡੀਜੀਪੀ ਪੰਜਾਬ ਉਹਨਾਂ ਦੇ ਮੈਸੇਜ ਦਿਖਾਊਂਗਾ। ਇੰਨੇ ਮੈਸੇਜ ਕਰੀਦੇ ਆ ਪੰਜਾਬ ਲਈ ਕਿ ਪੰਜਾਬ 'ਚ ਆ ਹੋ ਗਿਆ, ਡੀਜੀਪੀ ਨੇ ਅੱਜ ਤੱਕ ਕਦੀ ਜਵਾਬ ਨਹੀਂ ਦਿੱਤਾ ਕਿ ਇਹਦੇ ਬਾਰੇ ਅਸੀਂ ਕੀ ਕਰ ਰਹੇ ਹਾਂ। ਕਦੀ ਉਹਨੇ ਐਕਨੋਲਜ ਨਹੀਂ ਕੀਤਾ। ਬੰਦਾ ਇੰਨਾ ਹੀ ਲਿਖ ਦਿੰਦਾ ਕਿ ਓਕੇ, ਇੰਨਾ ਕਿਤੇ ਚੱਲਦੀ ਗੱਲ ਬਣਦੀ ਹੈ, ਇਹਦੇ 'ਚ ਤਾਂ ਕੁਝ ਵੀ ਨਹੀਂ ਹੁੰਦਾ। ਤੋ ਫਿਰ ਜਦੋਂ ਚੀਫ ਮਿਨਿਸਟਰ ਦਾ ਕਿਸੇ ਕੋਲ ਨੰਬਰ ਨਹੀਂ, ਚੀਫ ਮਿਨਿਸਟਰ ਦੇ ਕੋਲ ਐਡਾ ਵਿਜ਼ਨ ਨਹੀਂ, ਚੀਫ ਮਿਨਿਸਟਰ ਕੋਲ ਇੰਨਾ ਰਾਬਤਾ ਨਹੀਂ ਸਾਡਾ ਕਿ ਮੈਂਬਰ ਪਾਰਲੀਮੈਂਟ ਉਹਨੂੰ ਮਿਲ ਸਕਣ। ਈਵਨ ਜਿਹੜੇ ਐਮਐਲਏ ਨੇ ਸਾਡੇ, ਜਦੋਂ ਵਿਧਾਨ ਸਭਾ 'ਚ ਮੈਂ ਵੀ ਰਿਹਾ ਐਮਐਲਏ, ਬੜੀ ਬਦਕਿਸਮਤੀ ਦੀ ਗੱਲ ਆ ਕਿ ਉੱਥੇ ਜੋ ਹਾਲਾਤ ਹੁੰਦੇ ਸੀ ਤੇ ਉਦੋਂ ਸੋਚੀਦਾ ਸੀ ਕਿ ਕਿੱਥੇ ਆ ਕੇ ਬੈਠ ਗਏ, ਪਾਰਲੀਮੈਂਟ 'ਚ ਚਲੇ ਗਏ ਆ। ਪਰ ਦੁੱਖ ਅੱਜ ਵੀ ਪੰਜਾਬ ਦਾ ਹੀ ਆ। ਆਏ ਦਿਨ ਬਲਾਸਟ ਹੁੰਦੇ ਨੇ, ਆਏ ਦਿਨ ਐਕਸਟੋਰਸ਼ਨ ਚੱਲਦੀਆਂ ਨੇ, ਆਏ ਦਿਨ ਕਤਲ ਹੋ ਰਹੇ ਨੇ। ਇਹਦੇ ਬਾਰੇ ਮੈਂ ਤੁਹਾਨੂੰ ਕੀਤੀ ਕਿ ਵੇਖੋ, ਪੰਜਾਬ ਨੇ ਬਹੁਤ ਮਾੜੇ ਦਿਨ ਵੇਖੇ ਨੇ। ਤੁਸੀਂ ਉਹ ਦਿਨ ਤੁਸੀਂ ਨਹੀਂ ਗੇ ਦੇਖੇ, ਤੁਹਾਡੇ ਬਜ਼ੁਰਗਾਂ ਨੇ ਅੰਮ੍ਰਿਤਸਰ ਦੇ ਵਿੱਚ ਜੋ ਹਾਲਾਤ ਸੀਗੇ ਉਹ ਅੱਜ ਵੀ ਲੂੰ ਕੰਡੇ ਖੜੇ ਹੋ ਜਾਂਦੇ ਆ। ਉਹ ਹਾਲਾਤ ਪੰਜਾਬ ਦੇ ਇਸ ਮਹਾਨ ਮੁੱਖ ਮੰਤਰੀ ਨੇ ਵੀ ਨਹੀਂ ਦੇਖੇ ਕਿ ਜਿਨ੍ਹਾਂ ਨੂੰ ਤੁਰੀ ਜਾਂਦੀ ਕੀੜੀ ਵੀ ਦਿਸਦੀ ਆ, ਪਰ ਇਸ ਮੁੱਖ ਮੰਤਰੀ ਨੂੰ ਗੈਂਗਸਟਰ ਉਹ ਨਹੀਂ ਦਿਸਦੇ। ਇਸ ਚੀਫ ਮਿਨਿਸਟਰ ਨੂੰ ਪੰਜਾਬ 'ਚ ਜੋ ਕਤਲ ਹੋ ਰਹੇ ਨੇ, ਅੱਜ ਤੱਕ ਇੱਕ ਵੀ ਮੀਟਿੰਗ, ਇੱਕ ਵੀ ਕਾਨਫਰੰਸ ਇਸ ਮਾਂ ਦੇ ਪੁੱਤ ਨੇ ਨਹੀਂ ਕੀਤੀ ਕਿ ਪੰਜਾਬ ਦੇ ਵਿੱਚ ਤੁਸੀਂ ਦੇਖਦੇ ਰਹੇ ਹੋ ਕਿ ਸਾਡੇ ਟਾਈਮ ਤੇ ਥੋੜੀ ਜਿਹੀ ਗੱਲ ਹੁੰਦੀ ਸੀ ਤੇ ਅਸੀਂ ਉੱਥੇ ਵੇਲੇ ਪਹੁੰਚਦੇ ਸੀ। ਤੁਸੀਂ ਜੇਲ੍ਹਾਂ 'ਚ ਵੇਖਦੇ, ਜੇਲ੍ਹ 'ਚ ਹੁੰਦੀ ਸੀ ਤੇ ਇਮੀਡੀਏਟਲੀ ਜੇਲ੍ਹ 'ਚ ਪਹੁੰਚ ਜਾਈਦਾ ਸੀ ਕਿ ਇੱਥੇ ਕਿਉਂ ਇੱਥੇ ਚੀਜ਼ਾਂ ਹੋ ਰਹੀਆਂ। ਪਰ ਇਹ ਸੂਰਬੀਰ ਜਿਸ ਦਿਨ ਦਾ 4 ਸਾਲ ਤੋਂ ਬਣਿਆ, ਇਸ ਮੁੱਖ ਮੰਤਰੀ ਨੇ ਮੇਰਾ ਖਿਆਲ ਹੈ ਕਿ ਪੰਜਾਬੀਆਂ ਦੇ ਲਈ ਡਿਜ਼ਾਸਟਰ ਬਣ ਕੇ ਚੀਫ ਮਿਨਿਸਟਰ ਆ ਗਿਆ ਕਿ ਲੋਕੀ ਹੁਣ ਗੈਂਗਸਟਰਾਂ ਤੇ ਟੈਰਰਿਸਟਾਂ ਤੇ ਗੁੰਡਿਆਂ ਦੀ ਰਹਿਮੋ ਕਰਮ ਤੇ ਉਹ ਜਿਹੜੇ ਨੇ ਹੁਣ ਚੱਲ ਰਹੇ ਨੇ। ਮੁੱਖ ਮੰਤਰੀ ਨੇ ਕੱਲ ਕਿਹਾ ਕਿ ਅੱਤਵਾਦੀ ਜਾਂ ਗੈਂਗਸਟਰ, ਇਹ ਕਿਹਾ ਕਿ ਰੰਧਾਵਾ ਸਾਹਿਬ ਤੁਹਾਡੇ ਪਾਲੇ ਨੇ, ਮੁੱਖ ਮੰਤਰੀ ਸਾਹਿਬ ਸ਼ਰਮ ਕਰੋ। ਚੀਫ ਮਿਨਿਸਟਰ ਦਾ ਕੰਮ ਹੁੰਦਾ 6 ਮਹੀਨੇ ਤੱਕ ਆਪੋਜੀਸ਼ਨ ਤੇ ਐਲੀਗੇਸ਼ਨ ਲਾਵੇ, 6 ਮਹੀਨੇ ਕਹਿੰਦਾ ਕਿ ਤੁਹਾਡੇ ਪਾਲੇ ਨੇ।
ਤਾਂ ਅੱਜ 4.25 ਸਾਲ ਹੋ ਗਏ ਨੇ। ਚੀਫ ਮਿਨਿਸਟਰ ਸਾਹਿਬ, ਇਹ ਸਾਡੇ ਨਹੀਂ ਪਾਲੇ, ਇਹ ਤੁਹਾਡੇ ਗੁੰਡੇ ਪਾਲੇ ਨੇ। ਉਹਨਾਂ ਨੇ ਕਿਹਾ ਕਿ ਰਿਜ਼ਲਟ ਆ ਕੇ ਉਹ ਲੈ ਕੇ ਆਉਣ, ਐਡਰੈਸ ਕਿਹਾ ਨਾ, ਕਹਿੰਦਾ ਐਡਰੈਸ ਲੈ ਕੇ ਆਓ। ਯਾਰ, ਜੇ ਚੀਫ ਮਿਨਿਸਟਰ ਨੂੰ ਇਹ ਨਹੀਂ ਪਤਾ ਕਿ ਐਡਰੈਸ ਨਹੀਂ ਹੁੰਦੇ, ਤੇਰੀ ਪੁਲਿਸ ਕੋਲ ਐਡਰੈਸ ਹੁੰਦੇ ਨੇ, ਤੇਰੇ ਐਸਐਚਓ ਰਲੇ ਨੇ, ਤੇਰੇ ਐਸਐਸਪੀ ਰਲੇ ਨੇ, ਤੇਰੀ ਸਾਰੀ ਪੁਲਿਸ ਰਲ ਗਈ ਆ। ਤੂੰ ਇਸ ਕਰਕੇ ਰਲ ਗਈ ਆ ਕਿ ਤੇਰੇ ਵਰਗੇ ਚੀਫ ਮਿਨਿਸਟਰ ਨੇ ਉਹਨਾਂ ਦਾ ਮੋਰਲ ਹੀ ਇੰਨਾ ਡਾਊਨ ਕਰ ਦਿੱਤਾ ਪੰਜਾਬ ਪੁਲਿਸ ਦਾ, ਜਿਹੜੀ ਮੰਨੀ ਜਾਂਦੀ ਸੀ ਪੂਰੇ ਵਰਲਡ ਦੇ ਵਿੱਚ ਕਿ ਇੱਕ ਸਟਰੋਂਗ ਪੁਲਿਸ ਆ। ਇਸ ਮੁੱਖ ਮੰਤਰੀ ਨੇ ਉਹ ਪੁਲਿਸ ਦਾ ਮੋਰਲ ਇੰਨਾ ਡਾਊਨ ਕਰ ਦਿੱਤਾ ਕਿ ਉਹ ਗੈਂਗਸਟਰਾਂ ਦੇ ਨਾਲ ਲੜਾਈ ਲੜਨ ਨੂੰ ਤਿਆਰ ਨਹੀਂ, ਉਹ FIR ਲਿਖਣ ਨੂੰ ਤਿਆਰ ਨਹੀਂ, ਉਹ ਤੁਹਾਡੀ ਰਿਪੋਰਟ ਲਿਖਣ ਨੂੰ ਤਿਆਰ ਨਹੀਂ ਗੇ। ਮੁੱਖ ਮੰਤਰੀ ਸਾਹਿਬ, ਆਪਣੀ ਕਲਮ ਕੱਢੋ। ਡੀਜੀਪੀ ਨੂੰ ਮੈਂ ਕਹਿਣਾ ਕਿ ਜੇ ਤੇਰੇ 'ਚ ਥੋੜ੍ਹੀ ਜਿਹੀ ਵੀ ਜ਼ਮੀਰ ਹੈਗੀ ਆ, ਤੇਰੇ 'ਚ ਕੋਈ ਹੈਗੀ ਆ ਤੇ ਤੂੰ ਕੋਈ ਗੱਲ ਸੁਣਨਾ ਚਾਹੁੰਦਾ ਜਾਂ ਤੇਰੇ 'ਚ ਕੋਈ ਅੱਖ 'ਚ ਸ਼ਰਮ ਹਯਾ ਹੈਗੀ ਆ ਕਿ ਪੰਜਾਬ ਕਿਸ ਕਿਸ ਪਾਸੇ ਤੁਰਿਆ ਫਿਰਦਾ, ਪੁਰਾਣੇ ਜਿਹੜੇ ਡੀਜੀਪੀ ਰਹੇ ਨੇ, ਜੇ ਉਹਨਾਂ ਵਰਗੇ ਤੇਰੇ 'ਚ ਕੋਈ ਅਣਖ ਹੈਗੀ ਤੇ ਲਿਖ, ਨੋਟ ਕਰ। ਪਹਿਲੇ ਨੰਬਰ ਤੇ ਆਪਾਂ ਜੱਟਾ ਪਛੀਆ ਡੇਰਾ ਬਾਬਾ ਨਾਨਕ ਤੋਂ ਇੱਕ ਵਿੱਚੋਂ ਦੀ ਸੜਕ ਜਾਂਦੀ ਆ ਬਸ ਧਰਮਕੋਟ ਰੰਧਾਵੇ ਵਾਲੀ, ਲੈਫਟ ਹੈਂਡ ਤੇ ਜੱਟਾ ਪਛੀਆ ਪਿੰਡ ਆ, ਰਾਈਟ ਹੈਂਡ ਤੇ ਮੇਰਾ ਆਪਣਾ ਡੇਰਾ ਬਾਬਾ ਨਾਨਕ ਦਾ ਹਲਕਾ ਸਟਾਰਟ ਹੋ ਜਾਂਦਾ, ਉੱਥੇ ਹੈਪੀ ਪਛੀਆ। ਉਹਦੇ ਅਗਲੇ ਪਾਸੇ ਆ ਜਾਓ, ਆਪਣਾ ਸ਼ਹਿਜ਼ਾਦਾ ਪਿੰਡ ਆ, ਉੱਥੇ ਜੀਵਨ ਫੌਜੀ। ਪਛੀਏ ਦਾ ਔਰ ਸ਼ਹਿਜ਼ਾਦੇ ਦਾ ਸਿਰਫ 4 ਕਿਲੋਮੀਟਰ ਦਾ ਫਰਕ ਆ। ਅਗਲੇ ਪਾਸੇ ਤੁਰ ਪਵੋ, ਉੱਥੇ ਪਹੁੰਚ ਜਾਓ ਆਪਣੇ ਜੌੜੀਆਂ ਖੁਰਦ, ਉਥੋਂ ਦਾ ਨਿਸ਼ਾਨ ਉਹ ਤੇ ਉਥੋਂ ਦਾ ਤੇ ਇੰਨਾ ਡਿਸਟੈਂਸ ਹੈ ਉਹਨਾਂ ਦਾ ਵਿੱਚੋਂ 7 ਕਿਲੋਮੀਟਰ ਦਾ। ਮੁੱਖ ਮੰਤਰੀ ਸਾਹਿਬ, ਨੋਟ ਕਰੀ ਜਾਓ ਨਕਸ਼ਾ। ਉਹਦੇ ਅੱਗੇ ਚੱਲ ਪਵੋ, ਜੌੜੀਆਂ ਖੁਰਦ ਤੋਂ ਚੱਲ ਪਵੋ, ਆ ਜਾਓ ਮਾਨ ਪਿੰਡ 'ਚ। ਮਾਨ ਪਿੰਡ ਦਾ ਤੇ ਜੌੜੀਆਂ ਖੁਰਦ ਦਾ ਸਿਰਫ 3 ਕਿਲੋਮੀਟਰ ਦਾ ਫਰਕ ਆ। ਉਥੋਂ ਦਾ ਸ਼ੇਰਾ ਮਾਨ ਤੁਸੀਂ ਸੁਣਿਆ ਹੋਣਾ ਬੜਾ ਵੱਡਾ, ਜਿਹਨੇ ਹੁਣੇ ਹੀ ਡੇਰਾ ਬਾਬਾ ਨਾਨਕ 'ਚ ਇੱਕ ਰਵੀ ਮੁੰਡਾ ਜਿਹੜਾ ਉਹਨੂੰ ਮਰਵਾਇਆ ਔਰ ਦਿਨ ਦਿਹਾੜੇ ਪੁਲਿਸ ਨੇ ਆਪਣਾ ਗਨਮੈਨ ਜਿਸ ਵੇਲੇ ਉੱਥੋਂ ਵਾਪਸ ਲੈ ਕੇ ਗਈ ਤੇ ਉਹਦੇ ਬਾਅਦ ਉਹਦਾ ਮਰਡਰ ਹੋਇਆ ਰਵੀ ਦਾ।
ਕ੍ਰਾਈਮ ਹੋ ਗਿਆ, ਤੁਸੀਂ ਇਹ ਕ੍ਰਾਈਮ ਦੱਸਦੇ ਕਿਉਂ ਨਹੀਂ? ਕਿਤੇ ਟਾਇਰ ਪਾੜ ਗਿਆ, ਕਿਤੇ ਇਹ ਹੋ ਗਿਆ, ਕੀ ਕੀ ਰੀਜ਼ਨ? ਕਿਉਂਕਿ ਤੁਸੀਂ ਜਿਵੇਂ ਕਹਿੰਦੇ ਸੀ ਵੀ ਕ੍ਰਾਈਮ ਦੱਸ ਦੇਣਾ ਚਾਹੀਦਾ, ਜੇ ਹੋ ਗਿਆ ਦੱਸੋ, ਤਦ ਹੀ ਉਹ ਡਿਟੈਕਟ ਹੋਵੇਗਾ।
ਮੇਰੀ ਗੱਲ ਸੁਣੋ, ਡਿਟੈਕਟ ਨਹੀਂ ਹੋਏਗਾ। ਤੁਹਾਡੀ ਜਿਹੜੀ ਕਲਮ ਆ, ਤੁਹਾਡਾ ਕੈਮਰਾ ਉਹਨੂੰ ਬਹੁਤ ਪਰਫੈਕਟਲੀ ਜਿਹੜਾ ਉਹਦੇ ਤੇ ਮਨ ਖੋਲ ਕੇ ਦੱਸੇਗਾ। ਯਾਰ, ਤੁਹਾਡੇ ਉੱਤੇ ਹੀ ਇੰਨਾ ਕੁਝ ਹੋ ਜਾਂਦਾ ਕਿ ਜਿਹੜਾ ਕੋਈ ਬੋਲਦਾ ਕੈਮਰੇ ਵਾਲਾ ਕੋਈ, ਉਹਨੂੰ ਤਾਂ ਫੜ ਕੇ ਅੰਦਰ ਕਰ ਦਿੰਦੇ ਆ।
ਇਹਦੇ ਤੇ ਮੈਂ ਵੇਖੋ ਨਾ, ਮੈਂ ਇੱਕ ਚੀਜ਼ ਮੁੱਖ ਮੰਤਰੀ ਨੂੰ ਦੱਸਣੀ ਚਾਹੁੰਦਾ। ਕਹਿੰਦਾ ਨਾ ਮੈਂ ਮਾਸਟਰ ਮਹਿੰਦਰ ਦਾ ਮੁੰਡਾ। ਮੁੱਖ ਮੰਤਰੀ ਸਾਹਿਬ, ਜਿਹੜਾ ਆਪਣੇ ਪਿਤਾ ਦਾ ਨਾਂ ਰਿਸਪੈਕਟ ਨਾਲ ਨਹੀਂ ਲੈਂਦਾ, ਉਹ ਬੱਚਾ ਕਦੀ ਕਾਮਯਾਬ ਨਹੀਂ ਹੁੰਦਾ। ਜਿਹੜਾ ਬਾਪ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ, ਉਹਨੂੰ ਸਰਦਾਰ ਕਿਹਾ ਜਾਂਦਾ ਜਾਂ ਕਿਹਾ ਜਾਂਦਾ ਮੇਰੇ ਪਿਤਾ ਜੀ, ਤੇ ਜਾਂ ਇਹ ਕਿਹਾ ਜਾ ਸਕਦਾ ਮੇਰੇ
ਕੈਰੋਂ ਮੁੱਖ ਮੰਤਰੀ ਸਾਹਿਬ ਕੈਰੋਂ ਸਾਹਿਬ ਬਾਰੇ ਵੀ।
ਕਿ ਉਹ ਨਾ ਕਿ ਕੈਰੋਂ ਸਾਹਿਬ ਨੂੰ ਅੱਜ ਵੀ ਕੈਰੋਂ ਸਾਹਿਬ ਕਹਿੰਦੇ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਹਿੰਦੇ ਆ, ਕੈਪਟਨ ਸਾਹਿਬ ਕਹਿੰਦੇ ਆ। ਤੁਸੀਂ ਹੁਣੇ ਪੁੱਛਿਆ ਤੇ ਕੀ ਹੋਇਆ, ਮੈਂ ਕਿਹਾ ਕੈਪਟਨ ਸਾਹਿਬ ਮੇਰੇ ਨਾਲ ਬੈਟਰ ਜਵਾਬ ਦੇ ਦੇਣਗੇ। ਤੇ ਇਹ ਇੱਜ਼ਤ ਜਿਹੜੀ ਆ, ਇਹ ਪੰਜਾਬੀਆਂ ਦੀ ਖੂਨ 'ਚ ਆ। ਤੇ ਇਸ ਚੀਫ ਮਿਨਿਸਟਰ ਨੇ ਆਪਣੀ ਪੱਗ ਪਤਾ ਨਹੀਂ ਕਿੱਥੋਂ ਬਣਾਉਂਦਾ। ਜਿਹੜਾ ਮੁੱਖ ਮੰਤਰੀ ਪੰਜਾਬ ਦਾ ਗੁਰੂ ਗੋਬਿੰਦ ਸਿੰਘ ਦੀ ਧਰਤੀ ਤੇ ਜਿੱਥੇ ਅੰਮ੍ਰਿਤਪਾਨ ਕਰਵਾਇਆ ਹੋਵੇ, ਤੇ ਅੱਜ ਤੱਕ ਹਰ ਮੁੱਖ ਮੰਤਰੀ ਜਾਂ ਤੇ ਉਹਦਾ ਦਾੜਾ ਪ੍ਰਕਾਸ਼ ਸੀਗਾ ਤੇ ਜਾਂ ਉਹਨੇ ਦਾੜੀ ਸਾਡੇ ਵਾਂਗੂ ਪੱਟੀ ਸੀ। ਇਹ ਪਹਿਲਾ ਮੁੱਖ ਮੰਤਰੀ ਆ ਜਿਹਦੇ ਸਿਰ ਤੇ ਵੀ ਵਾਲ ਨਹੀਂ ਗਏ ਤੇ ਜਿਹਦੀ ਦਾੜੀ ਵੀ ਕੱਟੀ ਹੋਈ ਆ। ਇਹ ਪੰਜਾਬ ਨੂੰ ਲੀਡ ਨਹੀਂ ਕਰ ਸਕਦਾ, ਇਹ ਪੰਜਾਬ ਦੀ ਬਰਬਾਦੀ ਕਰਕੇ ਮੁੱਖ ਮੰਤਰੀ ਚੱਲ।
ਲਾਸਟ ਸਵਾਲ ਹੈ ਕਿ ਇਹਦਾ ਹੱਲ ਕੀ ਹੈ ਹੁਣ? ਇਹਦਾ ਸੋਲੂਸ਼ਨ ਕੀ ਹੈ?
ਇਹਦਾ ਹਾਲਤ ਹੈ ਭਰਾਓ, ਮੈਂ ਤੁਹਾਨੂੰ ਦੱਸਦਾ, ਲੋਕਾਂ ਘੋੜਾ ਲੱਭਿਆ ਸੀ ਤੇ ਟੱਟੂ ਮਿਲ ਗਿਆ ਤੇ 27 ਚ ਹੁਣ ਫੇਰ ਕਰੂਗਾ। ਹੁਣ ਤੁਸੀਂ ਜਿਹੜੀ ਕੀਤੀ ਹੈ ਕਿ ਬਲਾਸਟ ਦੀ ਗੱਲ, ਤੇ ਪਾਹੜਾ ਸਾਹਿਬ ਬੋਲਣਗੇ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਮੈਂ ਗੁਰਦਾਸਪੁਰ ਇਸ ਕਰਕੇ ਨਹੀਂ ਕੀਤੀ, ਉਹਨਾਂ ਦੇ ਪਤਾ ਨਹੀਂ ਲੱਤਾਂ ਕੰਬਦੀਆਂ ਸੀ। ਇਹ ਕਰਕੇ ਭਰਾ, ਤੁਸੀਂ ਅੰਮ੍ਰਿਤਸਰ ਵਾਲੇ ਹਮੇਸ਼ਾ ਹੀ ਪਿਆਰ ਦੇ ਨਾਲ ਤੇ ਜਦੋਂ ਬੁਲਾਈਏ ਤੇ ਤੁਸੀਂ ਪੂਰੇ ਲੈ ਕੇ ਪਹੁੰਚ ਜਾਂਦੇ ਹੋ। ਉੱਥੇ ਇਹਨਾਂ 5 ਦਿਨ ਤੋਂ ਪਾਹੜਾ ਸਾਹਿਬ ਉੱਥੇ ਰੌਲੀ ਪਾ ਰਹੇ ਨੇ ਤੇ ਕਿਸੇ ਨੇ, ਤੁਸੀਂ ਪੜ੍ਹੀ ਕਿਤੇ ਸੁਣੀ ਹੈ ਖਬਰ?
ਕਿਉਂ ਨਹੀਂ ਖਤਮ ਹੋ ਪਾ ਰਹੇ? ਦਿਨ ਬ ਦਿਨ ਵੱਧਦੇ ਕਿਉਂ ਜਾ ਰਹੇ?
ਬਿਲ ਇੱਕ ਮਿੰਟ ਗੱਲ ਸੁਣੋ।
ਇੱਕ ਇੱਛਾ ਸ਼ਕਤੀ ਸਰਕਾਰ ਨਹੀਂ ਹੈ।
ਅੱਜ ਮੈਂ ਕੈਪਟਨ ਸਾਹਿਬ, ਮੈਂ ਇੱਕ ਮਿੰਟ, ਤੁਹਾਨੂੰ ਇਲੈਕਸ਼ਨਾਂ 'ਚ ਤੁਹਾਨੂੰ ਨਹੀਂ ਪਤਾ, ਤੁਸੀਂ ਮੇਰੇ ਵਾਲੀ ਡੇਰਾ ਬਾਬਾ ਨਾਨਕ ਇਲੈਕਸ਼ਨ 'ਚ ਗਏ ਸੀ?
ਇਲੈਕਸ਼ਨਾਂ 'ਚ ਮਦਦ ਲੈਂਦੇ ਆ, ਡਾਊਨ ਸਾਰੀਆਂ।
ਗਏ ਸੀ ਨਾ? ਉੱਥੇ ਜੱਗੂ ਭਗਵਾਨਪੁਰੀਆਂ ਕੋਲ ਇਹਨਾਂ ਓਪਨਲੀ ਲਈ ਕਿ ਨਹੀਂ ਲਈ ਸਪੋਰਟ?
ਮੈਨੂੰ ਕਹਿੰਦਾ ਕਾਲਾਂ ਆਈਆਂ
ਮੈਂ ਅੱਜ ਵੀ ਕਹਿੰਦਾ, ਮੈਂ ਕਈ ਵਾਰ ਕਿ ਡੀਜੀਪੀ ਨੂੰ ਮੈਂ ਕਿਹਾ ਕਿ ਮੇਰਾ ਡੀਜੀਪੀ ਜਿਹੜਾ ਡੀਐਸਪੀ ਡੇਰਾ ਬਾਬਾ ਨਾਨਕ ਤੋਂ ਡੀਐਸਪੀ ਬਟਾਲਾ, ਇਹ ਗੈਂਗਸਟਰਾਂ ਦੇ ਨਾਲ ਰਲੇ ਨੇ, ਉਹਨਾਂ ਦੀ ਐਕਸਟੋਰਸ਼ਨ ਦੇ ਵਿੱਚ ਭਾਈਵਾਲ ਨੇ। ਜਾਂ ਮੇਰੇ ਤੇ ਕੇਸ ਬਣਾ ਦੇਣ ਤੇ ਜਾਂ ਉਹਨਾਂ ਤੇ ਐਕਸ਼ਨ ਕਰਨ। ਇਹਦੇ ਤੋਂ ਵੱਡੀ ਤੇ ਨਹੀਂ ਗੱਲ ਮੈਂ ਤੁਹਾਡੇ ਸਾਹਮਣੇ ਕਹਿ ਰਿਹਾ, ਬਣਦੀ ਹੈ ਕਿ ਨਹੀਂ ਗੱਲ?
ਜਲੰਧਰ ਵਾਲੀ 'ਚ ਵੀ ਉਹਨੂੰ ਬੇਲ ਦਵਾ ਕੇ ਗੈਂਗਸਟਰ ਨੂੰ ਤੇ।
ਜਲੰਧਰ ਇਲੈਕਸ਼ਨ ਦੇ ਵਿੱਚ ਜਿਹੜੀ ਹੋਈ ਸੀ ਸਾਊਥ ਦੇ ਵਿੱਚ, ਗੈਂਗਸਟਰ ਨੂੰ ਬੇਲ ਦਵਾ ਕੇ ਇਲੈਕਸ਼ਨ 'ਚ ਲੈ ਕੇ ਆਏ ਸੀ ਕਿ ਨਹੀਂ? ਇਹ ਕੌਣ ਲੈ ਕੇ ਆਇਆ ਸੀ?
ਇਹ ਲੈ ਕੇ ਆਇਆ ਸੀ। ਜਿਹੜੀ ਅਸੀਂ ਨਸ਼ਿਆਂ ਦੀ ਗੱਲ ਕਰਦੇ ਸੀ, ਜਿਹੜਾ ਇਹਨਾਂ ਨੇ ਉੱਥੇ ਖੜਾ ਕੀਤਾ ਕੈਂਡੀਡੇਟ, ਸਭ ਤੋਂ ਪਹਿਲਾਂ ਜੇ ਕੋਈ ਪੰਜਾਬ ਦੇ ਵਿੱਚ ਆਵਾਜ਼ ਚੁੱਕੀ ਭਗਵੰਤ ਮਾਨ ਨੇ ਤੇ ਉਹਨੇ ਹਰਮੀਤ ਸੰਧੂ ਦੇ ਅਗੇਂਸਟ ਕਿਹਾ ਸੀ ਕਿ ਇਹ ਤੇ ਬਿਕਰਮ ਮਜੀਠੀਆ ਨਸ਼ਾ ਵੇਚਦੇ ਨੇ। ਤੇ ਅੱਜ ਉਹ ਕਿੱਥੇ ਗਈਆਂ ਜ਼ਬਾਨਾਂ? ਤੁਸੀਂ ਇਹਦੇ 'ਚ ਮੈਂ ਅੱਜ ਕੈਪਟਨ ਸਾਹਿਬ ਦੀ ਸਟੇਟਮੈਂਟ ਸੁਣ ਰਿਹਾ ਸੀ ਜਾਂ ਕੋਈ ਕਰ ਰਿਹਾ ਸੀ, ਮੇਰਾ ਖਿਆਲ ਮੇਰੇ ਤੋਂ ਬੈਟਰ ਜਵਾਬ ਕੈਪਟਨ ਅਮਰਿੰਦਰ ਸਿੰਘ ਦੇ ਦੇਣਗੇ ਕਿ ਜੇ will power ਨਹੀਂ ਹੋਏਗੀ ਤੇ ਗੈਂਗਸਟਰਿਜ਼ਮ ਖਤਮ ਨਹੀਂ ਹੋਏਗਾ।
ਤੁਸੀਂ ਤੇ ਆਪ ਕਾਫੀ ਤੁਹਾਨੂੰ ਥ੍ਰੈਟ, ਤੁਹਾਨੂੰ, ਤੁਹਾਡੇ ਬੇਟੇ ਨੂੰ, ਤੁਸੀਂ ਉਦੋਂ ਡੀਜੀਪੀ ਸਾਹਿਬ ਨੂੰ ਜਿਹੜੀ ਦਿੱਤੀ ਸੀ ਉੱਥੇ ਕੀਤੀ ਕਾਰਵਾਈ, ਜਦੋਂ ਤੁਸੀਂ ਥ੍ਰੈਟ ਦਾ ਦੱਸਿਆ ਸੀ, ਤੁਹਾਡੀ ਫੈਮਿਲੀ ਤੁਹਾਨੂੰ ਥ੍ਰੈਟ ਇਹਨੇ ਓਪਨਲੀ
ਮੁੱਖ ਮੰਤਰੀ ਦਾ ਉਦੋਂ ਮਜ਼ਾਕ ਨਹੀਂ ਸੀ ਸੁਣਿਆ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਚੀਫ ਮਿਨਿਸਟਰ ਨੂੰ। ਉੱਥੇ ਕਿਹਾ ਕਿ ਪ੍ਰੈਸ ਵਾਲਿਆਂ ਨੇ ਪੁੱਛਿਆ ਕਿ ਉਹਨਾਂ ਦੇ ਬੇਟੇ ਨੂੰ ਥ੍ਰੈਟ ਆਈ ਆ। ਚੀਫ ਮਿਨਿਸਟਰ ਦਾ ਆਪਣਾ ਬੇਟਾ ਤੇ ਉਹਨੇ ਛੱਡ ਦਿੱਤਾ, ਭੇਜ ਦਿੱਤਾ, ਉਹਨੂੰ ਪਿਆਰ ਨਹੀਂ। ਜਿਨ੍ਹਾਂ ਦੇ ਪੁੱਤ ਹੁੰਦੇ ਨੇ, ਜਿਨ੍ਹਾਂ ਦੇ ਮਾਂ-ਬਾਪ ਆਪਣੇ ਪਰਿਵਾਰ 'ਚ ਰਹਿੰਦੇ ਨੇ, ਉਹਨਾਂ ਨੂੰ ਆਪਣੇ ਬੱਚਿਆਂ ਦਾ ਦੁੱਖ ਹੁੰਦਾ। ਮੇਰਾ ਇਕੱਲੇ ਦਾ ਬੇਟਾ ਨਹੀਂ, ਤੁਸੀਂ ਜਿੰਨੇ ਬੈਠੇ ਹੋ, ਤੁਸੀਂ ਆਪਣੇ ਮਾਂ-ਬਾਪ ਦੇ ਬੇਟੇ ਤੇ ਹੈਗੇ ਹੋ। ਜਿਹੜੇ ਅਸੀਂ ਪਾਵਰ 'ਚ ਬੈਠੇ ਹੁੰਦੇ ਹਾਂ, ਜਦੋਂ ਗਵਰਨਮੈਂਟ ਹੁੰਦੀ ਹੈ, ਤੁਸੀਂ ਸਾਡੇ ਬੱਚੇ ਹੋ। ਮੇਰਾ ਬੇਟਾ ਬਾਅਦ 'ਚ ਆਏਗਾ, ਪਹਿਲਾਂ ਮੇਰਾ ਬੇਟਾ ਇਹ ਹੋਏਗਾ ਕਿ ਇਹਨੂੰ ਨਾ ਕੁਝ ਹੋਏਗਾ, ਉਹਨੂੰ ਚੀਫ ਮਿਨਿਸਟਰ ਕਿਹਾ ਜਾਂਦਾ। ਚੀਫ ਮਿਨਿਸਟਰ ਮਜ਼ਾਕ ਕਰ ਰਿਹਾ ਕਿ ਇਹਨਾਂ ਦੇ ਪਾਲੇ ਨੇ। ਤੇ ਕਾਕਾ ਮੁੱਖ ਮੰਤਰੀ, ਜੇ ਸਾਡੇ ਪਾਲੇ ਨੇ ਤੇ ਜੇ ਤੇਰੇ 'ਚ ਜੁਰਤ ਹੈ ਤੇ ਕੱਢ। ਤੂੰ 4.5 ਸਾਲ ਮੂੰਹ 'ਚ ਘੁੰਗਣੀਆਂ ਪਾ ਕੇ ਬੈਠਾ ਤੇ ਪੁੱਤ ਜਿੱਦਣ ਕਦੇ ਟਾਈਮ ਆ ਗਿਆ, ਇਹੋ ਹੀ ਅੱਤਵਾਦੀ ਤੇਰੇ ਵਿੱਚੋਂ ਕੱਢੂੰਗਾ ਮੈਂ।
ਰੰਧਾਵਾ ਸਾਹਿਬ, ਇੱਕ ਤੁਸੀਂ ਇੱਕ ਚੈਨਲ ਦੇ ਉੱਤੇ ਇੱਕ ਕਿਹਾ ਸੀ ਕਿ ਜਦੋਂ ਤਿੰਨ ਮਿਨਿਸਟਰਾਂ ਨੇ, ਤੁਸੀਂ ਉੱਥੇ ਦੱਸਣਾ ਤਿੰਨ ਮਿਨਿਸਟਰਾਂ ਨੇ ਜੀ, ਕਿਹੜੇ ਕਿਹੜੇ ਸੀ ਨਾਮ ਦਾ?
ਮੈਂ ਤੇ ਅੱਜ ਵੀ ਕਹਿਣਾ, ਉਹ ਨਾਮ ਕਿਉਂ ਡਿਸਕਲੋਜ਼ ਕਰਾਂਗੇ, ਟਾਈਮ ਆਉਣ ਦਿਓ ਤੇ ਤੁਹਾਨੂੰ ਸਲਾਹ ਕੇ ਤੁਹਾਨੂੰ ਬੁਲਾ ਕੇ ਤਿੰਨੇ ਮੰਤਰੀ ਇਹਨਾਂ ਮੈਂ ਦੱਸ ਦੇਣਾ, ਤਿੰਨੇ ਹੀ ਮਾਝੇ ਦੇ ਸੀ,
ਤੁਹਾਡੇ ਕੋਲ ਪ੍ਰੂਫ ਵੀ ਤੁਸੀਂ ਕਿਹਾ ਹੈ।
ਕਿਹੜੇ ਉਹ ਕੋਟਲੀ ਵਾਲੇ?
ਇਹੋ ਜਿਹੇ
ਕੋਟਲੀ ਵਾਲੇ।
ਮੈਂ
ਇਹਨੇ ਮੈਨੂੰ ਇਨਫੋਰਮੇਸ਼ਨ ਦਿੱਤੀ।
ਇਨਫੋਰਮੇਸ਼ਨ ਦਿੱਤੀ, ਇਹ ਮੈਨੂੰ ਮੰਨਦੇ
ਦੱਸ
ਕਾਰਨ ਕੀ ਹੈ ਇੰਨਾ
ਨਹੀਂ।
ਦਿਓ ਨਾਮ ਹੀ
ਤਗੜਾ ਨੈਕਸਸ ਪੰਜਾਬ
ਮੈਂ ਦੱਸਦਾ,
ਆ ਇੱਕ ਮਿੰਟ, ਪਾੜਾ ਸਾਹਿਬ ਦੀ ਸੁਣ ਲਓ,
ਵਿੱਚ?
ਮੈਂ ਦੱਸਦਾ।
ਸੁਣ ਲਓ।
ਮੈਨੂੰ ਇੱਕ ਦਿਨ ਪਹਿਲਾਂ ਸਵੇਰੇ ਇਨਫੋਰਮੇਸ਼ਨ ਆ ਗਈ ਸੀ। ਇਹਨਾਂ ਦੀ ਇਲੈਕਸ਼ਨ 'ਚ ਮੈਨੂੰ ਵੀ ਬਹੁਤ ਕਾਲਾਂ ਆਈਆਂ ਵੀ ਨਾ ਜਾ ਡੇਰੇ 'ਚ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਇਨਫੋਰਮੇਸ਼ਨ ਦਿੱਤੀ, ਇਹ ਮੰਨਦੇ ਨਹੀਂ ਸੀਗੇ। ਮੈਂ ਕਿਹਾ ਕੱਲ ਰਾਤ 11 ਵਜੇ ਆਪਣੇ ਸਾਹਮਣੇ ਘਰ 'ਚ ਕੈਮਰਾ ਫਿਕਸ ਕਰ ਦਿਓ, ਜੇ ਗੱਡੀ ਨਾ ਆਵੇ ਮੰਤਰੀਆਂ ਦੀ ਤੇ ਜੇ ਬੰਦੇ ਤੁਹਾਡੇ 40-50 ਅੰਦਰ ਨਾ ਬਹਿ ਕੇ ਵੀਡੀਓ ਆਏ ਤਾਂ ਮੈਂ ਕਿਹਾ ਮੈਂ ਸਿਆਸਤ ਛੱਡ ਦੂੰ। ਇਹਨਾਂ ਦਾ 11:05 ਤੇ ਮੈਨੂੰ ਫੋਨ ਆਇਆ, ਉਹ ਵੀ ਰਿਕਾਰਡ ਆ ਮੇਰੇ ਕੋਲ। ਇਹ ਕਹਿੰਦੇ ਪਾੜਾ ਤੂੰ ਠੀਕ ਆ ਬਈ, ਕਹਿੰਦੇ ਵੜ ਗਈਆਂ ਗੱਡੀਆਂ ਅੰਦਰ। ਮਤਲਬ ਇਹਦੇ 'ਚ ਸਬੂਤ ਨੇ ਸਾਰੇ।
ਅੱਛਾ, ਆਰਗੇਨਾਈਜ਼ਡ ਸੈਕਟਰ ਚੱਲ ਕਿਵੇਂ ਰਿਹਾ ਹੈ? ਆਰਗੇਨਾਈਜ਼ਡ ਚੱਲ ਰਿਹਾ ਕਿਉਂਕਿ ਤੁਸੀਂ ਜਿਸ ਤਰੀਕੇ ਨਾਲ ਕਹਿ ਰਹੇ ਹੋ।
ਇਹ ਵੇਖੋ, ਇਹ ਬੜੇ ਡੀਪ ਰੂਟਡ ਕਨਸਪੀਰੇਸੀ ਚੱਲ ਪਈ ਆ। ਪੰਜਾਬ ਦੇ ਗੈਂਗਸਟਰ, ਬਾਹਰ ਬੈਠੇ ਰੈਡੀਕਲਸ, ਨਾਰਕੋ ਟੈਰਰਿਜ਼ਮ ਵਾਲੇ ਔਰ ਪੰਜਾਬ ਪੁਲਿਸ, ਇਹ ਬੰਦੇ ਹੁਣ ਰਲੇ ਨੇ ਔਰ ਇਹਨਾਂ ਦਾ ਨੈਕਸਸ ਤੋੜਨ ਲਈ ਜੁਰਤ ਚਾਹੀਦੀ, ਇਹ ਮੁੱਖ ਮੰਤਰੀ ਨਹੀਂ ਤੋੜ ਸਕਦਾ।
ਰੰਧਾਵਾ ਸਾਹਿਬ, ਪੁਲਿਸ ਉਹ ਸੀ ਜਿੱਦਾਂ ਤੁਹਾਡੇ ਫਾਦਰ ਸਾਹਿਬ ਨੇ।
ਅੱਛਾ, ਤੇ ਕਿਆ ਜ਼ਰੂਰਤ ਨਹੀਂ ਹੈ? ਤੁਸੀਂ ਕਿਹਾ ਜ਼ਰੂਰਤ, ਪੁਲਿਸ ਖਤਮ ਹੋਈ ਕਿ ਸਰਕਾਰ 'ਚ ਨਹੀਂ?
ਇਹ ਵੇਖੋ, ਜਦੋਂ ਇੱਕ head of the state ਤੇ ਇਹੋ ਨਾ ਹੋਮ।
Head of the state ਤੇ ਹੈ ਨਹੀਂ।
ਇੱਕ ਮੈਨੂੰ ਮੇਰੀ ਗੱਲ ਦਾ ਜਵਾਬ ਦੇ ਦਿਓ। ਤੁਹਾਡੇ ਅਜਨਾਲੇ 'ਚ ਬਲਾਸਟ ਹੋਇਆ, ਅੰਮ੍ਰਿਤਸਰ 'ਚ ਹੋਇਆ, ਬਾਕੀ ਥਾਵਾਂ ਤੇ ਬਲਾਸਟ ਹੋਏ, ਸੀਰੀਅਲ ਬਲਾਸਟ ਹੋਏ, ਪੰਜਾਬ ਪੁਲਿਸ ਨੇ ਕਿਹਾ ਨਹੀਂ ਹੋਏ, ਇਹੀ ਕਿਹਾ ਸੀ। ਕੀ ਗੱਲ ਸਾਨੂੰ ਛੁਪਾਉਣੀ ਕਿਉਂ ਚਾਹੀਦੀ ਆ? ਮੈਂ ਸਾਡੇ ਉੱਥੇ ਹੈ, ਮੈਂ ਉੱਥੇ ਮੈਂ ਕਰਦਾ ਜੈਂਤੀਪੁਰ ਹੋਇਆ ਤੇ ਉੱਥੇ ਕਹੀ ਜਾਂਦਾ ਕਿ ਇਹ ਰੰਧਾਵੇ ਨੂੰ ਮੈਂ ਇਹਦੇ ਬਾਅਦ ਚ ਗੁਰਦਾਸਪੁਰ ਚ ਮੇਰੇ ਬਾਰੇ ਬਾਅਦ ਚ ਇਹ ਬੋਲਣਗੇ। ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ, ਮੇਰੇ ਟਾਈਮ 'ਚ ਲੁਧਿਆਣਾ ਜੇਲ੍ਹ ਦੇ ਵਿੱਚ ਰਾਇਟਸ ਹੋ ਗਈ ਸੀ, ਹੋਏ ਸੀ ਨਾ? ਸੁਖਜਿੰਦਰ ਸਿੰਘ ਰੰਧਾਵਾ ਰਾਇਟਸ ਦੇ ਵਿੱਚ ਪਹੁੰਚ ਗਏ ਸੀ ਤੇ ਔਰ ਮੈਂ ਐਡਮਿਟ ਕੀਤਾ ਸੀ ਕਿ ਹਾਂ, ਇਹ ਰਾਇਟਸ ਹੋਏ ਨੇ, ਇਹਨਾਂ ਨੂੰ ਦੁਬਾਰਾ ਸਿਰ ਚੁੱਕਣ ਨਹੀਂ ਦਿੱਤਾ ਜਾਏਗਾ।
ਇੱਕ ਫਿਰ ਸਵਾਲ ਹੈ, ਆਰਗੇਨਾਈਜ਼ ਚੱਲ ਰਿਹਾ ਸਾਰਾ ਸਾਰਾ।
ਇਹ
ਤੁਹਾਡੇ ਚਿੱਠੀ, ਤੁਸੀਂ ਚਿੱਠੀ ਲਿਖਦੇ ਹੋ, ਤੁਹਾਡੀ ਚਿੱਠੀ ਨੂੰ ਮਜ਼ਾਕ ਬਣਾਇਆ ਜਾਂਦਾ।
ਨਹੀਂ, ਵੇਖੋ, ਦਿੱਲੀ ਵੀ, ਦਿੱਲੀ ਔਰ ਦੋਨੋਂ ਹੀ, ਇਹ ਦਿੱਲੀ ਗਵਰਨਮੈਂਟ ਦੀ ਬੀ ਟੀਮ ਬਣ ਗਈ ਹੈ। 50 ਕਿਲੋਮੀਟਰ ਤੱਕ ਤੁਹਾਡਾ ਅੰਮ੍ਰਿਤਸਰ ਵੀ ਉਹਦੇ 'ਚ ਹੀ ਆਉਂਦਾ। ਮੇਰਾ ਖਿਆਲ ਉੱਥੋਂ ਤੱਕ ਚਲੇ ਜਾਂਦੇ ਆਪਾਂ, ਇਹ ਬਿਆਸ ਤੱਕ, ਬਿਆਸ ਤੱਕ ਚਲੇ ਗਏ। ਬਿਆਸ ਤੱਕ BSF ਦਾ ਡਾਇਰੈਕਟ ਕੰਟਰੋਲ ਆ। ਤੇ ਫਿਰ ਇਹ ਇੰਡੀਅਨ ਗਵਰਨਮੈਂਟ ਨੇ ਕਿਉਂ ਲਿਆ 50 ਕਿਲੋਮੀਟਰ ਤੱਕ?
ਇੱਕ ਸਰ ਇਹ ਦੱਸਿਓ, ਇੱਕ ਮਿੰਟ, ਇੱਕ ਰੰਧਾਵਾ ਸਾਹਿਬ ਤੁਸੀਂ ਦੱਸਿਓ ਇਹ ਜਿਹੜਾ ਕ੍ਰਾਈਮ ਪੈਟਰਨ ਜਿਹੜਾ,
ਰੰਧਾਵਾ ਸਾਹਿਬ, ਇੱਕ ਦੱਸੋ ਮੈਨੂੰ ਕਿ ਪੰਜਾਬ ਦੇ ਵਿੱਚ ਨਾ ਪਹਿਲਾਂ ਵੀ, ਯਾਰ ਇੱਕ ਮਿੰਟ, ਕਿਸੇ ਨੂੰ ਹੋਰ ਨੂੰ ਗੱਲ ਕਰ ਲੈਣ ਦਿਓ। ਪੰਜਾਬ ਦੇ ਵਿੱਚ ਨਾ ਪਹਿਲਾਂ ਵੀ ਦੇਖੋ ਵਾਰਦਾਤ ਹੋਈਆਂ, ਪਰ ਉਦੋਂ ਕਦੀ ਜੱਗੂ ਵਰਗੇ ਨੂੰ ਪ੍ਰੋਡਕਸ਼ਨ ਵਾਰੰਟ ਨਹੀਂ ਲਿਆਂਦਾ ਗਿਆ, ਪਰ ਹੁਣ ਜਦੋਂ ਕਰਨ ਦਾ ਇਲੈਕਸ਼ਨ ਤੋਂ ਪਹਿਲਾਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ।
ਇਹਦੇ ਤੋਂ ਆਪੇ ਆਪੇ ਆਪਣਾ ਸਵਾਲ ਨੂੰ ਕਲੀਅਰ ਕਰ ਦਿੱਤਾ।
ਤੁਸੀਂ ਥੋੜਾ ਦੱਸੋ ਨਾ।
ਕਿਉਂ ਲਿਆਂਦਾ ਗਿਆ, ਤੁਹਾਨੂੰ ਆਪ ਹੀ ਪਤਾ।
ਨਹੀਂ, ਇਹਦੇ ਤੋਂ ਕਿਉਂ ਲਿਆਂਦਾ ਗਿਆ ਯਾਰ? ਉਹਦੀ ਮਾਂ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ 'ਚ ਓਪਨਲੀ ਜਾ ਕੇ ਉਹਦੇ ਕੰਨ ਨਾਲ ਮੋਬਾਈਲ ਲਾ ਦਿੰਦੀ, ਜਿਹੜੇ ਵੀ ਸਰਪੰਚ ਦਾ। ਹਰ ਬੰਦੇ ਨੂੰ ਆਪਣੀ ਜਾਨ ਪਿਆਰੀ ਆ। ਕੀ ਮੁੱਖ ਮੰਤਰੀ ਉਹਦੇ ਤੇ ਬਿਆਨ ਦੇਗਾ? ਹੋਰ ਛੱਡੋ, ਇੱਕ ਉਹ ਹੈਪੀ ਹੈਪੀ ਕੋਈ ਸ਼ਾਹਪੁਰ ਜਾਜਨ ਦਾ, ਜਿਹਦੇ ਕੋਲ 800 ਗ੍ਰਾਮ ਹੈਰੋਇਨ ਫੜੀ ਗਈ, ਉਹਦੀ ਕਿਉਂ ਨਹੀਂ ਇਨਕੁਆਇਰੀ ਕਰਾਉਂਦਾ ਕਿ ਕਿੱਥੋਂ ਆਈ? ਮੁੱਖ ਮੰਤਰੀ ਦੇ ਨਾਲ ਫੋਟੋਆਂ ਹੋਣ ਤੇ ਦੂਜਿਆਂ ਨੂੰ ਮਜ਼ਾਕ ਕਰਦਾ, ਤੇ ਇਹਦੀ ਕਿੱਥੇ ਆ? ਕਿੰਨੀਆਂ ਜਿਹੜਾ ਯੁੱਧ ਨਸ਼ਾ ਵਿਰੋਧੀ ਤੁਹਾਡੇ ਨਾਲ ਨਾ ਹੁਣ ਅਗਲੀ ਜਿਹੜੀ ਕਰਾਂਗੇ 7 ਤਰੀਕ ਨੂੰ ਇੱਥੇ ਹੀ ਕਰਾਂਗੇ ਤੇ ਉਦੋਂ ਤੁਹਾਡੇ ਸਵਾਲਾਂ ਦਾ ਹੀ ਜਵਾਬ ਦਊਂ।
ਇੱਕ ਦੱਸ ਦਿਓ ਸਿਰਫ ਰੰਧਾਵਾ ਸਾਹਿਬ।
The list of targeted and gangster linked killings in Punjab calendar 2025, ਉਹ ਤੁਹਾਡੇ ਕੋਲ ਤਾਂ ਮੈਂ ਤੁਹਾਨੂੰ ਦੇ ਹੀ ਦੇਣੀ ਹੈ। ਇਹ ਮੈਂ ਮੁੱਖ ਮੰਤਰੀ ਨੂੰ ਸੁਣਾਉਣਾ ਚਾਹੁੰਦਾ ਕਿ ਜਿਹੜਾ ਉਹਨੇ ਕਿਹਾ ਸੀ, ਮਜ਼ਾਕ ਕਰਨ ਦੀ ਬਜਾਏ ਮੁੱਖ ਮੰਤਰੀ ਸਾਹਿਬ, ਪੰਜਾਬ ਨੂੰ ਇੱਕ ਇਹੋ ਜਿਹਾ ਬੰਦਾ ਮਿਲ ਗਿਆ ਜਿਹਦੀ ਕਪੈਸਿਟੀ ਨਹੀਂ ਸੀ। ਲੋਕਾਂ ਨੇ ਜਿਹੜਾ ਰਾਜ ਮੰਗਿਆ ਜਾਂ ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ, ਇਹਨਾਂ ਨੇ ਜੋ ਭਾਸ਼ਣ ਕੀਤੇ, ਉਹਨਾਂ ਨੇ ਕੀਤੇ ਸੀ ਕਿ ਇੱਕ ਐਸੀ ਘੋੜਾ ਜਿਹੜਾ ਵਧੀਆ ਲੱਭ ਕੇ ਉਹਦੇ ਤੇ ਉਹਨਾਂ ਨੇ ਆਪਣੀ ਬੈਟ ਲਗਾ ਦਿੱਤੀ, ਤੇ ਪਰ ਉਹਨਾਂ ਨੂੰ ਘੋੜੇ ਦੀ ਬਜਾਏ ਪੰਜਾਬ 'ਚ ਟੱਟੂ ਮਿਲ ਗਿਆ ਕਿ ਜਿਹਨੇ ਬੇੜਾ ਗਰਕ ਪੰਜਾਬ ਦਾ ਕਰਕੇ ਰੱਖ ਦਿੱਤਾ। ਇਹਦੇ 'ਚ ਮੈਂ ਤੁਹਾਨੂੰ ਸੁਣਾਉਣ ਲੱਗਾ। 26 ਨਵੰਬਰ 2025, ਡੇਰਾਬੱਸੀ ਮੋਹਾਲੀ, ਪੰਜਾਬ ਪੁਲਿਸ ਦੇ Anti Gangster Task Force and Mohali Police foiled a major terror gangster plot linked to the Lawrence Bishnoi Goldy Dhillon, Goldy Brar network after the exchange of fire near Steel Steps Towers on the Derabassi Ambala Highway. 19 November, Ludhiana, an ASI backed multi-state gangster terror module was busted near Ladowal Toll Plaza. ਅੱਗੇ ਆ ਜੋ 19 ਨਵੰਬਰ, ਅੰਮ੍ਰਿਤਸਰ, ਗੈਂਗਸਟਰ ਹਰਜਿੰਦਰ ਸਿੰਘ ਅਲਿਆਸ ਹੈਰੀ, ਇਹ ਮੈਨੂੰ ਇਹਦਾ ਮੈਨੂੰ ਰਹਿ ਗਿਆ ਸੀ ਤੇ ਇੱਕ ਮੈਨੂੰ ਉਹਦਾ ਜਿਹੜਾ ਹੈਰੀ ਚੱਠਾ ਵੀ ਜਿਹੜਾ ਉਹ ਵੀ ਡੇਰਾ ਬਾਬਾ ਨਾਨਕ ਦੇ ਨਾਲ ਹੀ ਚੱਠੇ ਪਿੰਡ ਦਾ ਰਹਿਣ ਵਾਲਾ, ਇੱਕ ਉਹਦਾ ਮੈਂ ਰਹਿ ਗਿਆ, ਉਹ ਵੀ ਤੁਸੀਂ ਕਰ ਲਿਓ, ਮੁੱਖ ਮੰਤਰੀ ਸਾਹਿਬ ਸੁਣ ਲੈਣਗੇ। Recently released on bail was killed in a police encounter at Chheharta checkpoint. Police claimed he had links with Pakistan-based ISI handlers. ਇਹ ਬੜਾ ਸੀਰੀਅਸ ਜਿਹੜਾ ਵਾ ਇਹ ਵਿੱਚ ਜਿਹੜਾ ਮੈਟਰ ਆਇਆ। 17 ਨੰਬਰ ਨੂੰ, 17 ਨਵੰਬਰ ਅੰਮ੍ਰਿਤਸਰ, ਟੂ ਇਨਸੀਡੈਂਟਸ ਆਈ ਉਹਦੇ ਬੱਸ ਜਿਹੜੀ ਹੋਈ ਸੀ ਇੰਟਰਸਟੇਟ ਬੱਸ ਟਰਮੀਨਲ ਤੇ ਹੋਇਆ, ਫਿਰ ਛੇਹਰਟਾ ਏਰੀਆ ਚ ਹੋਇਆ, Varinder was shot dead by motorcycle borne. ਉਹਦੇ ਬਾਅਦ 16 ਨਵੰਬਰ ਬੰਗਾ ਨਵਾਂ ਸ਼ਹਿਰ, ਇਹ 22 years old youth Rampal was killed and four others injured when assailant ਨੇ ਹੁੰਡਾਈ ਤੇ ਭਰੇ ਬਾਜ਼ਾਰ ਚ ਬੰਗੇ ਚ ਉਹਨਾਂ ਦਾ ਮਰਡਰ ਕੀਤਾ। ਅੱਗੇ ਆ ਦੁੱਲੀ ਕੇ ਅੰਮ੍ਰਿਤਸਰ, ਇਹ ਡਿਸਕਵਰ ਗਰੋਸਰੀ ਸ਼ਾਪ ਓਨਰ, ਉਹਨੂੰ ਮਾਰ ਦਿੱਤਾ 65 ਸਾਲ ਦੇ ਨੂੰ। ਨਵੰਬਰ 15 ਫਿਰੋਜ਼ਪੁਰ, ਨਵੀਨ ਅਰੋੜਾ, ਆਰਐਸਐਸ ਦਾ ਜਿਹੜਾ ਲੀਡਰ ਸੀ, ਉਹਨੂੰ ਇਹ ਉਹਨਾਂ ਨੇ ਮਾਰ ਦਿੱਤਾ। ਅਕਤੂਬਰ 25 ਔਰ 29, ਇਹ ਅਕਤੂਬਰ 25, 29 ਰੋਪੜ, ਆਪ ਫੰਕਸ਼ਨਰੀ ਨਿਤਿਨ ਨੰਦਾ, ਇਹਨਾਂ ਦੇ ਆਪਣੀ ਪਾਰਟੀ ਨੂੰ ਉਹ ਪੈ ਗਏ। 22 ਅਕਤੂਬਰ ਤਰਨਤਾਰਨ ਨਾਥੂਪੁਰ, ਗ੍ਰੰਥੀ ਰਣਜੀਤ ਸਿੰਘ ਰਾਣਾ, 38 ਸਾਲ ਦਾ ਗਰੀਬ ਆਦਮੀ, ਗੈਂਗਸਟਰਾਂ ਨੇ ਮਾਰ ਦਿੱਤਾ। ਜੁਲਾਈ 25, 4 ਜੁਲਾਈ ਮੋਗਾ, ਕੋਟ ਈਸੇ ਖਾਂ, ਡਾਕਟਰ ਅਮਰਜੀਤ ਸਿੰਘ ਕੰਬੋਜ, stepfather of Punjabi actress Tania, was critically shot and his nursing home by two men using a patient. He had been receiving extortion threats from since 2022. ਅਗਲੇ ਪਾਸੇ 24 ਮਈ ਅੰਮ੍ਰਿਤਸਰ ਛੇਹਰਟਾ, ਸ਼੍ਰੋਮਣੀ ਅਕਾਲੀ ਦਲ ਕਾਉਂਸਲਰ ਹਰਜਿੰਦਰ ਸਿੰਘ ਅਲਿਆਸ ਬਾਮਨ, 45, ਸ਼ਾਟ ਡੈਡ। ਇਹਦੇ ਬਾਅਦ 13 ਅਪ੍ਰੈਲ ਨੰਗਲ ਰੂਪਨਗਰ, ਵਿਸ਼ਵ ਹਿੰਦੂ ਪ੍ਰੀਸ਼ਦ ਨੰਗਲ ਪ੍ਰੈਜ਼ੀਡੈਂਟ ਵਿਕਾਸ ਪ੍ਰਭਾਕਰ ਨੂੰ ਮਾਰ ਦਿੱਤਾ। Overall pattern, especially November, according to the official statement, Punjab Police neutralized seven foreign backed targeted killing modules on November 25, 2025 alone. ਇਹ ਜਿਹੜੀਆਂ ਮੈਂ ਚੀਜ਼ਾਂ ਜਿਹੜੀਆਂ ਕਹੀਆਂ ਨੇ, ਇਹ ਮੁੱਖ ਮੰਤਰੀ ਸਾਹਿਬ ਨੂੰ ਮੇਰੇ ਖਿਆਲ ਤੁਹਾਡੇ ਰਾਹੀਂ ਇਹ ਪਹੁੰਚ ਵੀ ਜਾਣਗੀਆਂ।
ਵੀ ਵਿਆਹ ਤੇ ਦੋ ਗੈਂਗ।
ਮੈਂ ਅੱਗੇ ਆਉਣ ਲੱਗਾ। ਸਭ ਤੋਂ ਵੱਡੀ ਸ਼ਰਮ ਵਾਲੀ ਗੱਲ, ਜੇ ਮੁੱਖ ਮੰਤਰੀ ਜਾਂ ਡੀਜੀਪੀ ਦੇ ਦਿਮਾਗ 'ਚ ਥੋੜੀ ਬਹੁਤੀ ਵੀ ਸ਼ਰਮ ਹੈਗੀ ਆ, ਇਹਨਾਂ ਦੇ ਜੋ ਤੁਹਾਡਾ ਚੈਨਲ ਹੈ ਇੱਕ, ਮੈਂ ਉਹਦੇ ਤੇ ਹੁਣੇ ਸੁਣਦਾ ਆ ਰਿਹਾ ਸੀ ਨਿਊਜ਼ 18 ਤੇ, ਉਹਨਾਂ ਨੇ ਕਿਹਾ ਕਿ 3 ਐਮਐਲਏ ਉਸ ਵਿਆਹ ਦੇ ਵਿੱਚ ਮੌਜੂਦ ਸੀਗੇ ਜਿੱਥੇ ਗੈਂਗਸਟਰ ਲੁਧਿਆਣੇ, ਜਿੱਥੇ ਗੈਂਗਸਟਰਾਂ ਨੇ ਗੋਲੀ ਚਲਾਈ। ਇਸ ਤੋਂ ਬਾਅਦ ਹੋਰ ਲਾਅ ਐਂਡ ਆਰਡਰ ਨੂੰ ਮੁੱਖ ਮੰਤਰੀ ਕੀ ਦੇਖਣਾ ਚਾਹੁੰਦਾ? ਕੀ ਮੁੱਖ ਮੰਤਰੀ ਕਰਨਾ ਚਾਹੁੰਦਾ? ਪੰਜਾਬ ਨੂੰ ਖਤਮ ਕਰਨਾ ਚਾਹੁੰਦਾ? ਪੰਜਾਬ ਨੂੰ ਇਹਨਾਂ ਦੇ ਰਹਿਮੋ ਕਰਮ ਤੇ ਛੱਡ ਦੇਣਾ ਚਾਹੁੰਦਾ? ਤੇ ਯਾਰ ਜੋ ਕੱਲ ਹੋਇਆ, ਜੋ ਕੱਲ ਕੋਰਟ ਦੇ ਵਿੱਚ ਹੋਇਆ, ਮੇਰਾ ਖਿਆਲ ਕੰਚਨਪ੍ਰੀਤ ਦਾ, ਮੇਰਾ ਖਿਆਲ ਹੈ ਕਿ ਚੀਫ ਮਿਨਿਸਟਰ ਜਿਹੜਾ ਵਾ, ਇਹਨੂੰ ਹੁਣ ਚੀਫ ਮਿਨਿਸਟਰ ਰਹਿਣ ਦਾ ਕੋਈ ਰਾਈਟ ਹੀ ਹੈ ਨਹੀਂ, ਇਹਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ। ਜੋ ਕੱਲ ਕੋਰਟ ਨੇ ਮੂੰਹ ਤੇ ਚਪੇੜ ਮਾਰੀ ਆ, ਔਰ ਮੈਂ ਪੁੱਛਣਾ ਚਾਹੁੰਦਾ ਚੀਫ ਮਿਨਿਸਟਰ ਨੂੰ ਕਿ ਉਹ ਜਿਹੜੀ ਰਵਜੀਤ ਕੌਰ, ਡਾਕਟਰ ਰਵਜੀਤ ਕੌਰ ਸੀ, ਉਹਦਾ ਕਸੂਰ ਕੀ ਸੀ ਜਿਹੜਾ ਉਹਨੂੰ ਸਸਪੈਂਡ ਕੀਤਾ ਇਲੈਕਸ਼ਨ ਕਮਿਸ਼ਨ ਨੇ? ਦੋ ਡੀਐਸਪੀ ਉਥੋਂ ਦੇ ਸਸਪੈਂਡ ਹੋਏ, ਦੋ ਉਹ ਜਿਹੜੇ ਇੱਥੋਂ ਦਾ ਮਨਿੰਦਰ ਸਿੰਘ, ਮਨਿੰਦਰਜੀਤ ਕਿ ਮਨਿੰਦਰ ਸਿੰਘ, ਕੀ ਨਾਮ ਉਹਨਾਂ ਦਾ?
ਮਨਿੰਦਰ ਸਿੰਘ।
ਮਨਿੰਦਰ ਸਿੰਘ, ਉਹ ਐਸਐਸਪੀ ਦਾ ਕੀ ਕਸੂਰ ਸੀ? ਇਹ ਜੇ ਇਹ ਸੀਗਾ ਤੇ ਕੱਲ ਜਿਸ ਵੇਲੇ ਪੁਲਿਸ ਸਟੇਸ਼ਨ 'ਚ ਉਹਨੂੰ ਲੈ ਕੇ ਆਏ ਨੇ ਤੇ 5-6 ਘੰਟੇ ਇੰਟਰੋਗੇਸ਼ਨ ਤੋਂ ਬਾਅਦ ਉਹਦੀ ਅਰੈਸਟ ਪਾਈ ਗਈ, ਕਿ ਅੰਮ੍ਰਿਤਸਰ ਰੂਰਲ ਦੇ ਐਸਐਸਪੀ ਨੂੰ ਹੁਣ ਮੁੱਖ ਮੰਤਰੀ ਸਸਪੈਂਡ ਕਰੇਗਾ? ਦੱਸੇਗਾ ਕਿ ਕੇਸ ਉਹ ਸੱਚਾ ਸੀ ਕਿ ਝੂਠਾ ਸੀ? ਅੱਜ ਮੁੱਖ ਮੰਤਰੀ ਦੀ ਸਟੇਟਮੈਂਟ ਕਿਉਂ ਨਹੀਂ ਆਈ? ਅੱਜ ਡੀਜੀਪੀ ਕਿਉਂ ਨਹੀਂ ਬੋਲਿਆ ਕਿ ਉਹਦੇ ਤੇ ਗਲਤ ਕੇਸ ਸੀ ਜਾਂ ਠੀਕ ਸੀਗਾ? ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਸ਼ੇਰ ਕਹਿੰਦਾ ਕਿ ਕਹਿੰਦੇ ਅਸੀਂ ਔਰ ਤੁਹਾਡੇ ਇੱਥੇ ਇੱਕ ਫਿਰਦਾ ਵੱਡੇ ਵੱਡੇ ਹੱਥਾਂ ਵਾਲਾ ਐਕਸ ਐਮਐਲਏ ਜਿਹੜਾ ਐਕਸ ਮੰਤਰੀ, ਉਹ ਕਹਿੰਦਾ ਸਿਰ ਨਹੀਂ ਚੁੱਕਣ ਦਿੰਦਾ, ਸਿਰ ਨਹੀਂ ਚੁੱਕਣ ਦਿੰਦਾ, ਕਦੀ ਥਾਣੇਦਾਰਾਂ ਨੂੰ ਗਾਲਾਂ ਕੱਢਣ ਦੇ, ਉੱਥੇ ਐਸਐਚਓ ਨੂੰ ਮਾਵਾਂ ਭੈਣਾਂ ਦੀਆਂ ਲਾਈਵ ਹੋ ਕੇ ਗਾਲਾਂ ਕੱਢੀ ਜਾਂਦਾ।
ਤੁਹਾਡੇ ਨਾਲ ਇਲਜ਼ਾਮ ਲਾ ਰਿਹਾ ਸੀ।
ਤੇ ਇਹ ਜਿਹੜੀਆਂ ਚੀਜ਼ਾਂ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਓਏ ਪੰਜਾਬ ਬਚਾਓ, ਪੰਜਾਬ ਬੜੀ ਮੁਸ਼ਕਲ ਕੀਤਾ। ਅੰਮ੍ਰਿਤਸਰ ਵਾਲੇ, ਤੁਹਾਨੂੰ ਆਪਣੇ ਬਜ਼ੁਰਗਾਂ ਨੂੰ ਪੁੱਛਿਓ, ਅੰਮ੍ਰਿਤਸਰ ਦੇ ਵਿੱਚ ਡਾਕਟਰ ਬਲਦੇਵ ਪ੍ਰਕਾਸ਼ ਦੀ ਜਦੋਂ ਹੱਤਿਆ ਹੋਈ, ਭਾਟੀਆ ਸਾਹਿਬ ਦੇ ਗੋਲੀਆਂ ਲੱਗੀਆਂ, ਇਹ ਤਪਲਾਸ਼ੀ ਉਹਨਾਂ ਨੂੰ ਕੀਤਾ। ਉੱਥੇ ਹਿੰਦੂ ਸਿੱਖ ਨਹੀਂ ਸੀ, ਵਖੇਰਾ ਨਹੀਂ ਸੀ, ਸਾਰੀ ਕਾਂਗਰਸ ਔਰ ਸਾਰੀ ਬੀਜੇਪੀ ਇੱਕ ਥਾਂ ਇਕੱਠੀ ਹੋ ਕੇ ਅੱਤਵਾਦ ਦੇ ਅਗੇਂਸਟ ਲੜੀ ਸੀ, ਤੇ ਹੁਣ ਵੀ ਸਾਨੂੰ ਸਾਰਿਆਂ ਨੂੰ ਇਹਦੇ ਅਗੇਂਸਟ ਲੜਨਾ ਪਏਗਾ।